ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਦਰ ਏਸੀਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ 2 ਇੰਚਾਰਜ ਨੇ ਇੱਕ ਕੇਸ ਕਰੈਕ ਕੀਤਾ, ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ PB02 DP 3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ 200 ਗ੍ਰਾਮ ਹੀਰੋਇਨ, ਇੱਕ ਪਿਸਟਲ, ਤਿੰਨ ਜਿੰਦਾ ਰੌਂਦ 32 ਬੋਰ ਅਤੇ 30,500 ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ 32 ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ ਤੇ ਇਹਦੇ ਅੰਤਰਗਤ 17/2/2024 ਨੂੰ 21 ਬੀ 6185 ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ ਜੀ।
ਸਰ, ਇਹਦੀ ਉਮਰ ਕੋਈ ਬੈਕਗ੍ਰਾਉਂਡ ਫਾਰਵਰਡ ਲਿੰਕ ਕੋਈ ਕਿਹਨੂੰ ਦੇਣ ਚਲਾ ਸੀ?
ਇਹ ਇੱਕ ਲੱਖਾ ਨਾਂ ਦਾ ਮੁੰਡਾ ਹੈਗਾ, ਨਾਰਾਇਣਗੜ੍ਹ ਦਾ ਹੀ ਹੈ, ਉਹਦੇ ਤੋਂ ਇਹਨੇ ਲਿਆ ਸੀਗਾ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਾਂ ਜੀ। ਇੱਕ ਬੰਦਾ ਹੋਰ ਬਟਾਲੇ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ।
ਇਸ ਤੋਂ ਪਹਿਲੇ ਵੀ ਸਰ ਕੋਈ ਪਰਚੇ ਹੈਗੇ ਆ ਐਨਡੀਪੀਐਸ ਦਾ?
ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ, ਇਹਦਾ ਤੇ 4 ਨੰਬਰ ਮੁਕੱਦਮਾ ਹੈਗਾ ਜੀ 10/1/2020 ਦਾ, 2185 ਐਨਡੀਪੀਐਸ ਦਾ, ਜਿਹਦੇ ਵਿੱਚ ਇਹਦੇ ਕੋਲੋਂ 20 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਸਰ, ਇਹਦਾ ਨਾਮ ਤੇ ਰਿਮਾਂਡ ਤੇ ਕਿੰਨਾ ਕਿੰਨਾ ਮਿਲਿਆ?
2 ਦਿਨ ਦਾ ਰਿਮਾਂਡ ਮਿਲਿਆ ਸੀ ਜੀ, ਇਹਨੇ ਕੱਲ੍ਹ ਪੇਸ਼ ਕਰਾਵਾਂਗੇ ਜੀ ਇਹਨਾਂ ਨੂੰ।
ਤੇ ਸਰ, ਕਿੰਨੇ ਟਾਈਮ ਤੋਂ ਸਰ ਇਹ ਕੰਮ ਕਰ
23 ਸਾਲ ਉਮਰ ਹੈ ਜੀ ਇਹਦੀ।
ਸਰ, ਡਰੱਗ ਮਨੀ ਕਿੰਨੀ ਮਿਲੀ ਹੈ?
30,500 ਰੁਪਏ।
ਸਰ, ਵੈਪਨ ਕਿੱਥੋਂ ਇਹਨਾਂ ਨੇ ਅਰੇਂਜ ਕੀਤਾ ਜਾਂ ਕੀ?
ਇਹ ਯੂਪੀ ਮੇਡ ਵੈਪਨ ਹੈ ਜੀ, ਉੱਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ, 45,000 ਦਾ ਵੈਪਨ ਹੈ ਜੀ।
ਤੇ ਸਰ, ਕਿੰਨੇ ਟਾਈਮ ਤੋਂ ਨਜਾਇਜ਼ ਧੰਦਾ ਕਰਦਾ ਸੀਗਾ ਤੇ ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀ?
ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ। 23 ਸਾਲ ਇਹਦੀ ਉਮਰ ਹੈ, ਉਦੋਂ ਤੋਂ ਹੀ ਕਰਦਾ ਆ ਰਿਹਾ ਜੀ।
ਤੇ ਸਰ, ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀਗਾ?
ਇਹ ਇਹਨਾਂ ਨੇ ਦੱਸਿਆ ਕਿ ਆ ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਰਾਇਣਗੜ੍ਹ ਦਾ ਹੀ, ਉਹਦੇ ਕੋਲ ਲੈਂਦਾ ਜੀ।
ਸਰ, ਲੱਗਦਾ ਡਰੋਨ ਜ਼ਰੀਏ ਜਿਸ ਤਰੀਕੇ ਨਾਲ ਹੈਰੋਇਨ ਆਉਂਦੀ ਹੈ, ਉਸ ਦੇ ਨਾਲ ਵੀ ਸੰਪਰਕ ਹੋ ਸਕਦਾ ਹੈ?
ਹੋ ਸਕਦਾ ਜੀ, ਇਹਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ ਜੀ, ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦੱਸ ਦੇ।
ਸਰ, ਜਿਹੜੀ ਕਾਰ ਹੈਗੀ ਹੈ, ਆਪਣੀ ਹੈ ਜੀ?
ਸਵਿਫਟ ਕਾਰ ਹੈ ਜੀ ਆਪਣੀ।
ਆਪਣੀ ਹੈ ਜੀ?
ਹਾਂਜੀ।
ਸਰ, ਵੈਪਨ ਤੋਂ ਕਦੀ ਇਹਨੇ ਕੋਈ ਉਹ ਜਿਹਾ ਇਸਤੇਮਾਲ ਕੀਤੇ ਹੈ ਜੀ ਵੈਪਨ ਤੇ ਜਾਂ ਫਿਰ?
ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ, ਪਰ ਇਹਦੇ ਕੋਲੋਂ ਬਰਾਮਦ 2 ਵੈਪਨ ਹੋਏ ਆ ਜੀ।